ਵੈਸੇ ਅਫਸੋਸ ਦੀ ਬਾਤ ਹੈ, ਅਫਸੋਸ ਦੀ ਬਾਤ ਹੈ, ਅੱਜ ਭਾਈ ਗੁਰਦਾਸ ਸਾਡਿਆਂ ਘਰਾਂ 'ਚ ਯਾਦ ਨਹੀਂ। ਅੱਜ ਭਾਈ ਗੁਰਦਾਸ ਜੀ ਦੀ ਮਿਹਨਤ, ਭਾਈ ਗੁਰਦਾਸ ਜੀ ਦਾ ਸਿੱਖ ਪੰਥ ਲਈ ਕੀਤਾ ਹੋਇਆ ਵਡਮੁੱਲਾ ਕੰਮ, ਭਾਈ ਗੁਰਦਾਸ ਜੀ ਦੀ ਦਿੱਤੀ ਹੋਈ ਵਡਮੁੱਲੀ ਦੇਣ ਅੱਜ ਖਿਮਾ ਕਰਿਓ ਸਾਡੇ ਸਮਾਜ ਨੂੰ ਯਾਦ ਨਹੀਂ। ਅੱਜ ਸਾਡਿਆਂ ਘਰਾਂ 'ਚੋਂ ਭਾਈ ਗੁਰਦਾਸ ਕਿਤੇ ਨਾ ਕਿਤੇ ਅਲੋਪ ਹੁੰਦਾ ਨਜ਼ਰ ਆਉਂਦਾ ਹੈ। ਅੱਜ ਭਾਈ ਗੁਰਦਾਸ ਦਾ ਨਾਂ ਭੁੱਲਦਾ ਨਜ਼ਰ ਆਉਂਦਾ ਹੈ। ਯਾਦ ਤੇ ਹੈ ਗੁਰਦਾਸ, ਪਰ ਉਹ ਗੁਰਦਾਸ ਯਾਦ ਹੈ ਜਿਹੜਾ ਸਾਡਿਆਂ ਘਰਾਂ ਦੇ ਅੰਦਰ ਸਾਨੂੰ ਇਹ ਪਰੋਸ ਕੇ ਦੇਣਾ ਚਾਹੁੰਦਾ ਹੈ, ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ। ਜਿਹੜਾ ਸਾਨੂੰ ਇਹ ਪਰੋਸ ਕੇ ਦੇਣਾ ਚਾਹੁੰਦਾ ਹੈ, ਜਿਹੜਾ ਸਾਡੇ ਸਮਾਜ ਨੂੰ ਇਸ ਲੀਹ ਤੇ ਲਿਆਉਣਾ ਚਾਹੁੰਦਾ ਹੈ, ਜਿਹੜਾ ਸਾਡੇ ਜੀਵਨ ਦੇ ਅੰਦਰ, ਸਮਾਜ ਦੇ ਅੰਦਰ ਜ਼ਹਿਰ ਪਰੋਸਣਾ ਚਾਹੁੰਦਾ ਹੈ। ਦੱਸੋ ਪੰਜਾਬ ਦਾ ਸੱਭਿਆਚਾਰ ਸ਼ਰਾਬ ਹੈ? ਦੱਸੋ ਪੰਜਾਬੀਆਂ ਦਾ ਜੀਵਨ ਸ਼ਰਾਬ ਹੈ? ਕੀ ਪੰਜਾਬੀ ਸਾਰੇ ਸ਼ਰਾਬੀ ਨੇ? ਪੰਜਾਬੀਆਂ ਦਾ ਕਿਰਦਾਰ, ਪੰਜਾਬੀਆਂ ਦਾ ਇਤਿਹਾਸ ਸ਼ਰਾਬੀਆਂ ਦਾ ਇਤਿਹਾਸ ਹੈ? ਕੈਸੇ ਬੋਲ ਸਾਡੇ ਇਤਿਹਾਸ ਦੇ ਅੰਦਰ ਭਾਈ ਗੁਰਦਾਸ ਜੀ ਨੇ ਔਰ ਸਾਡਿਆਂ ਮਰਜੀਵੜਿਆਂ ਨੇ ਸਾਡੇ ਲਈ ਪੂਰਨੇ ਪਾਏ ਨੇ, ਪਰ ਇਹ ਲੋਕ ਸਾਡੇ ਸਮਾਜ ਦੇ ਅੰਦਰ ਕਿੰਨਾ ਜ਼ਹਿਰ ਘੋਲਦੇ ਨੇ। ਔਰ ਸਾਡੇ ਸਮਾਜ ਦੇ ਅੰਦਰ ਜੇ ਇਹੋ ਜਿਹਾ ਕੁਝ ਪ੍ਰਸਾਰਿਆ ਜਾ ਰਿਹਾ ਹੈ, ਸੱਭਿਆਚਾਰ ਦੇ ਨਾਂ ਤੇ ਪਰੋਸਿਆ ਜਾ ਰਿਹਾ ਹੈ, ਤੇ ਖਿਮਾ ਕਰਿਓ ਉਹ ਕੋਈ ਹੋਰ ਨਹੀਂ, ਉਹ ਵੀ ਸਾਡੇ ਵਿੱਚੋਂ ਹੀ ਨੇ, ਸਾਡੇ ਆਪਣੇ ਵੀਰ ਭੈਣਾਂ ਨੇ, ਜਿਹੜੇ ਇਹੋ ਜਿਹੀਆਂ ਗੰਦੀਆਂ ਧੁਨਾਂ ਦੇ ਉੱਤੇ ਬਾਹਾਂ ਕੱਢ ਕੱਢ ਕੇ ਭੰਗੜਾ ਪਾਉਂਦਿਆਂ ਕਦੀ ਸ਼ਰਮ ਨਹੀਂ ਕਰਦੇ। ਇਹ ਬੋਲ ਸਾਡਿਆਂ ਬੱਚਿਆਂ ਦੇ ਵਿਆਹਾਂ ਤੇ ਵੱਜਦੇ ਨੇ ਨਾ, ਉੱਚੇ ਬੋਲ, ਕੰਨ ਪਾੜਵੇਂ ਬੋਲ ਕਿੱਥੇ ਵੱਜਦੇ ਨੇ? ਉਹ ਸਟੇਜਾਂ ਕਿੱਥੇ ਲੱਗਦੀਆਂ ਨੇ ਜਿੱਥੋਂ ਇਹ ਬੋਲ ਸਾਰੇ ਸੁਣਾਏ ਜਾਂਦੇ ਨੇ? ਔਰ ਸਤਿਗੁਰੂ ਦੀ ਬਾਣੀ ਕਹਿੰਦੀ, ਭਲਿਓ ਬਿਖੈ ਬੰਨ ਨਾਲੋਂ ਨਾਤਾ ਤੋੜ ਲਓ। ਭਾਈ ਗੁਰਦਾਸ ਜੀ ਦੀ ਗੱਲ ਕਰ ਰਿਹਾ ਸਾਂ, ਅੱਜ ਸਾਨੂੰ ਇੱਕ ਗੁਰਦਾਸ ਤੇ ਚੇਤੇ ਜਿਹੜਾ ਸਾਡੇ ਘਰ ਦੇ ਅੰਦਰ, ਸਾਡੇ ਸਮਾਜ ਦੇ ਅੰਦਰ ਜ਼ਹਿਰ ਭਰਨਾ ਚਾਹੁੰਦਾ ਹੈ, ਪਰ ਇੱਕ ਉਹ ਭਾਈ ਗੁਰਦਾਸ ਜਿਸ ਨੇ ਸਾਡੇ ਸਮਾਜ ਨੂੰ ਗੁਰੂ ਨਾਨਕ ਸਾਹਿਬ ਦੇ ਸੁਪਨੇ ਚੇਤੇ ਕਰਾਏ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਜਿਹੜਾ ਬਾਣੀ ਆਪ ਲਿਖਣ ਵਾਲਾ, ਜਿਹੜਾ ਬਾਣੀ ਦੀ ਵਿਆਖਿਆ ਕਰਨ ਵਾਲਾ, ਜਿਹੜਾ ਆਪਣੀਆਂ ਵਾਰਾਂ ਦੇ ਰਾਹੀਂ ਸਾਨੂੰ ਕਵਿਤਾਂ ਦੇ ਰਾਹੀਂ ਸੇਧ ਦੇਣ ਵਾਲਾ ਭਾਈ ਗੁਰਦਾਸ, ਜਿਸ ਨੇ ਗੁਰੂ ਅਮਰਦਾਸ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਬੜੀ ਪਿਆਰੀ ਸੇਵਾ ਗੁਰੂ ਘਰ ਦੇ ਵਿੱਚ ਕੀਤੀ ਔਰ ਸਾਡੇ ਲਈ ਸੋਹਣਾ ਜੀਵਨ ਜੀ ਕੇ ਇੱਕ ਚਾਨਣ ਮੁਨਾਰਾ ਬਣ ਕੇ ਸਾਨੂੰ ਵਿਖਾਇਆ ਹੈ। ਅੱਜ ਉਹ ਭਾਈ ਗੁਰਦਾਸ ਸਾਡਿਆਂ ਘਰਾਂ ਚੋਂ ਨਹੀਂ ਲੱਭਦਾ। ਅਸੀਂ ਭਾਈ ਗੁਰਦਾਸ ਜੀ ਦੇ ਨਾਂ ਕਵਿਤਾ ਆਪਣਿਆਂ ਘਰਾਂ 'ਚ ਰੱਖੇ। ਮੈਂ ਤੇ ਕਹਿੰਦਾ ਉਹਨਾਂ ਪਰਿਵਾਰਾਂ ਨੂੰ ਸਤਕਾਰ ਦੀ ਨਜ਼ਰ ਨਾਲ ਵੇਖਿਆ ਜਾਣਾ ਚਾਹੀਦਾ ਜਿਹੜਿਆਂ ਪਰਿਵਾਰਾਂ ਵਿੱਚੋਂ ਭਾਈ ਗੁਰਦਾਸ ਜੀ ਦੇ ਕਬਿਤ ਤੇ ਵਾਰਾਂ ਲੱਭ ਜਾਣ, ਜਿਨ੍ਹਾਂ ਨੇ ਘਰ 'ਚ ਸੰਭਾਲ ਕੇ ਰੱਖੇ ਹੋਣ। ਅੱਜ ਸਾਡਿਆਂ ਘਰਾਂ ਦੇ ਅੰਦਰ ਐਸਾ ਸਾਹਿਤ ਜਿਹੜਾ ਗੁਰੂ ਕੀ ਵਡਿਆਈ ਵਾਲਾ ਹੋਵੇ ਉਹ ਘੱਟ ਲੱਭਦਾ। ਉਹ ਸੀੜੀਆਂ ਬਾਕੀ ਸਾਰੀਆਂ ਲੱਭ ਜਾਣਗੀਆਂ, ਉਹ ਗਾਣੇ ਸਾਡਿਆਂ ਮੋਬਾਈਲਾਂ 'ਚੋਂ, ਸਾਡਿਆਂ ਕੰਪਿਊਟਰਾਂ 'ਚੋਂ ਲੱਭ ਜਾਣਗੇ। ਬੜੀਆਂ ਮਸਤੀਆਂ ਚੜ੍ਹਦੀਆਂ ਨੇ ਐਸੇ ਗਾਣੇ ਸੁਣ ਕੇ।